ਅਗਨੀਵੀਰ ਯੋਜਨਾ, ਸਰਕਾਰ ਇਹਦੇ ਉੱਤੇ ਵੀ ਹੁਣ ਬੈਕਫੁੱਟ ਤੇ ਆ। ਅਗਨੀਵੀਰ ਯੋਜਨਾ ਜਦੋਂ ਲਿਆਂਦੀ ਗਈ ਤਦ ਸਵਾਲ ਉੱਠੇ ਕਿ ਦੇਸ਼ ਦੀ ਜਵਾਨੀ ਨਾਲ ਧੋਖਾ ਹੈ, ਇਹ ਨੌਜਵਾਨਾਂ ਨਾਲ ਖਿਲਵਾੜ ਤਾਂ ਹੈ ਹੀ ਹੈ, ਭਾਰਤੀ ਫੌਜ ਨੂੰ ਵੀ ਕਮਜ਼ੋਰ ਨਾ ਕਰ ਦੇਵੇ ਕਿਤੇ ਯੋਜਨਾ, ਇਹਦਾ ਵੀ ਫਿਕਰ ਬਕਾਇਦਾ ਤੌਰ ਤੇ ਰਿਟਾਇਰਡ ਫੌਜ ਦੇ ਮੁੱਖ ਧਾਰਾ ਵਾਲੇ ਅਧਿਕਾਰੀਆਂ ਦਾ, ਫੌਜ ਮੁਖੀਆਂ ਨੇ ਸਵਾਲ ਖੜੇ ਕੀਤੇ ਕਿ ਭਾਈ ਇਹਦੇ ਅੰਦਰ ਨਾ ਜਜ਼ਬਾ ਆਉਣਾ, ਉਹ ਨਾ ਲਹਿਰ ਆਉਣੀ ਆ, ਉਹ ਨਾ ਉਹ ਏਕਤਾ ਦਾ ਬਲ ਆਉਣਾ, ਨਾ ਜਾਨ ਕੁਰਬਾਨ ਕਰਨ ਵਾਲੀ ਗੱਲ ਆਉਣੀ ਹੈ ਕਿ ਉਹਨੂੰ ਟ੍ਰੇਨਡ ਹੋਣ ਦੇ ਲਈ ਉਹ 2-2 3-3 ਸਾਲ ਚਾਹੀਦੇ ਤੇ ਤੁਸੀਂ ਕਹਿੰਦੇ ਹੋ ਜੀ ਆ 4 ਸਾਲ ਦੀ ਅਸੀਂ ਨੌਕਰੀ ਕਰਕੇ ਬੰਦਾ ਰਿਟਾਇਰ ਕਰਕੇ ਭੇਜ ਦੇਣਾ। ਸੋ ਅਗਨੀਵੀਰ ਯੋਜਨਾ ਨੂੰ ਲੈ ਕੇ ਸੂਬਿਆਂ 'ਚ ਵੀ ਰੋਸ ਪਨਪਿਆ, ਉਹਦਾ ਨਤੀਜਾ ਵੀ ਯੂਪੀ ਤੋਂ ਲੈ ਕੇ ਪੰਜਾਬ ਤੱਕ ਭੋਗਿਆ ਭਾਜਪਾ ਨੇ, ਤੇ ਵਿਰੋਧੀ ਧਿਰ ਨੇ, ਇੰਡੀਆ ਗੱਠਜੋੜ ਨੇ ਇਸ ਨੂੰ ਏਜੰਡਾ ਵੀ ਬਣਾਇਆ। ਹੁਣ ਇਸ ਵਾਰ ਜਿਵੇਂ ਆਪਾਂ ਪਹਿਲਾਂ ਗੱਲ ਕਰ ਹਟੇ ਕਿ ਸਰਕਾਰ ਲੰਗੜ ਰਹੀ ਆ, ਵਿਸਾਖੀਆਂ ਦੇ ਸਹਾਰੇ ਆ, ਗੱਠਜੋੜ ਦੇ ਸਹਾਰੇ ਆ, ਪੂਰਨ ਬਹੁਮਤ ਭਾਜਪਾ ਕੋਲ ਨਹੀਂ ਆ। ਆਉਣ ਵਾਲੇ ਸਮੇਂ 'ਚ ਜਿਵੇਂ ਆਪਾਂ ਗੱਲ ਕੀਤੀ ਕਦੇ ਹਾਸਲ ਹੋ ਜਾਵੇ, ਤੋੜ ਮੋੜ ਦੀ ਰਾਜਨੀਤੀ ਜਿਹੜੀ ਕਹਿ ਰਹੇ ਕਿ ਭਾਜਪਾ ਦੇ ਅੰਦਰ ਸ਼ੁਰੂ ਹੋ ਗਈ ਆ ਜਦੋਜਹਿਦ ਕਿ ਲੜਾਓ, ਪਰ ਫਿਲਹਾਲ ਇਹ ਵੀ ਚਰਚਾ ਨਿਕਲ ਕੇ ਆ ਰਹੀ ਹੈ ਕਿ ਅਗਨੀਵੀਰ ਯੋਜਨਾ ਬਾਰੇ ਮੁੜ ਵਿਚਾਰ ਹੋ ਰਿਹਾ ਜੀ, ਇਸ ਦੀ ਸੁਧਾਈ ਬਾਰੇ, ਇਹਦੇ ਵਿੱਚ ਬਦਲਾਅ ਬਾਰੇ, ਤੇ ਕਹਿੰਦੇ ਇਸ ਹਵਾਲੇ ਨਾਲ ਕਿ ਇਹਦੇ ਤਿੰਨ ਪੜਾਵਾਂ ਦੇ ਉੱਤੇ ਧਿਆਨ ਦਿੱਤਾ ਜਾ ਰਿਹਾ ਕਿ ਇੱਕ ਤਾਂ ਟ੍ਰੇਨਿੰਗ ਹੱਦ ਵਧਾਓ, ਦੂਜਾ ਨੌਕਰੀ ਦੀ ਸਮਾਂ ਹੱਦ ਵਧਾਓ, ਤੀਜਾ ਪੱਕੇ ਤੌਰ ਤੇ ਪਰਮਾਨੈਂਟ ਫੌਜੀ ਜਵਾਨ ਪੈਦਾ ਕਰਨ ਦੇ ਲਈ ਇਹਨਾਂ ਚੋਂ ਗਿਣਤੀ ਵਧਾਓ। ਜੀ ਹਾਂ, ਜਿਹੜੀ ਅਗਨੀਵੀਰ ਯੋਜਨਾ ਮੋਦੀ ਸਰਕਾਰ ਦੂਜੇ ਗੇੜ 'ਚ ਲੈ ਕੇ ਆਈ ਸੀ, ਉਸ ਦੇ ਵਿੱਚ ਸੀਗਾ ਕਿ 6 ਮਹੀਨੇ ਦੀ ਟ੍ਰੇਨਿੰਗ, ਉਹ ਤੋਂ ਬਾਅਦ ਫੌਜੀ ਬਣ ਗਏ ਤੁਸੀਂ ਤੇ 4 ਸਾਲ ਬਾਅਦ ਛੁੱਟੀ, ਤੇ ਤੁਹਾਡੇ ਕੁੱਲ ਭਰਤੀਆਂ ਚੋਂ 25% ਨੂੰ ਲੈ ਕੇ ਜਾਵਾਂਗੇ, 75% ਨੂੰ ਘਰੇ ਤੋਰਾਂਗੇ। ਇਹਨਾਂ ਤਿੰਨਾਂ ਪੜਾਵਾਂ ਤੇ ਕਹਿੰਦੇ ਸੁਧਾਰ ਬਾਰੇ ਸੋਚਿਆ ਜਾ ਰਿਹਾ। ਪਹਿਲਾ ਪੜਾਅ ਕਿ 6 ਮਹੀਨਿਆਂ ਵਾਲੀ ਟ੍ਰੇਨਿੰਗ ਨੂੰ 1 ਤੋਂ 1.5 ਸਾਲ ਕਰ ਲਈਏ ਤਾਂ ਕਿ ਲੱਗੇ ਕਿ ਪ੍ਰੋਪਰ ਫੌਜੀ ਜਵਾਨ ਤਿਆਰ ਹੋ ਰਿਹਾ। ਫਿਰ ਉਹ ਤੋਂ ਬਾਅਦ ਜਿਹੜੇ 4 ਸਾਲ ਦਾ ਪੀਰੀਅਡ ਹੈ ਪੂਰੀ ਨੌਕਰੀ ਦਾ, ਕਿ ਉਹ ਤੋਂ ਬਾਅਦ ਜੀ ਇੰਨੇ ਪੈਸੇ ਲਓ ਜੀ ਘਰੇ ਜਾਓ, ਉਹ 4 ਸਾਲ ਦੀ ਬਜਾਏ 7 ਤੋਂ 10 ਸਾਲ ਦੇ ਬਾਰੇ ਸੋਚਿਆ ਜਾ ਰਿਹਾ। ਤੇ ਫਿਰ ਜਿਹੜਾ 25% ਸੀ ਕਿ 25% ਹੀ ਅਗਨੀਵੀਰਾਂ ਨੂੰ ਪਰਮਾਨੈਂਟ ਫੌਜੀ ਜਵਾਨ ਦੇ ਤੌਰ ਤੇ ਅੱਗੇ ਵਧਾਇਆ ਜਾਊਗਾ, ਉਹਨੂੰ ਵਧਾ ਕੇ 50% ਕਰਨ ਬਾਰੇ ਸੋਚਿਆ ਜਾ ਰਿਹਾ। ਸੋ ਇਹ ਅਸਰ, ਇਹ ਰੰਗ, ਇਹ ਮਿਹਨਤ ਰੰਗ ਦਿਖਾਉਣ ਲੱਗੀ ਹੈ। ਸੋ ਇਹ ਪਹਿਲੂ ਬਹੁਤ ਗੌਰ ਕਰਦੇ ਨੇ ਕਿ ਸਰਕਾਰ ਇਸ ਵਾਰ ਉਸ ਪਰਤ ਵੱਲ ਜਾ ਸਕਦੀ ਹੈ।